ਮੈਡਮ ਨੂੰ ਰੁਕਵਾਇਸ਼ ਕਰਦਾ ਕਰਦਾ ਵੀ ਉਰੇ ਕੋਈ ਐਂਬੂਲੈਂਸ ਲਾ ਦਿਓ ਐਮਰਜੈਂਸੀ ਵਿੱਚ ਕੋਈ ਕੋਈ ਕਿਸੇ ਦੀ ਡੈਥ ਹੁੰਦੀ ਆ ਕੋਈ ਹੁੰਦੀ ਵੀ ਉਰੇ ਲੰਘਦਾ ਜਾਉਗੇ ਕਿਤੇ ਬੜੀ ਬੱਸ ਲਾ ਦਿਓ ਜੀ ਉਰੇ ਕੋਈ ਫੈਸਿਲਿਟੀ ਨਹੀਂ ਹੈ ਦੱਸੋ ਕਿਆ ਕਰਾਂ ਮੈਡਮ ਕਹਿੰਦੇ ਗੜਕਾ ਸੀ ਪਾਣੀ ਸਾਦੇ ਮਿੱਟੀ ਵਿੱਚ ਇਹ ਤਾਜਣਾ ਜੇ 10 ਦਿਪਰ ਮਿੰਟ ਦੀ ਵੱਧ ਪੈ ਵੀ ਗਏ ਲੋਕਾਂ ਨੂੰ ਜਾਣ ਤੋਂ ਬਾਅਦ ਤਾਂ ਨਹੀਂ ਇਹ ਗੱਲ ਨਾ ਮੈਂ ਤੁਹਾਨੂੰ ਪੂਰੀ ਪੰਜਾਬੀ ਚ ਦੱਸਦੀ ਆ ਹਾਂਜੀ ਹਾਂ ਆ ਤੁਹਾਡੀ ਸੜਕ ਹੁਣ ਮੈਂ ਬਣਵਾ ਦਿੰਦੀ ਆ ਅੱਜ ਅੱਜ ਮੈਂ ਆਈ ਆ ਅੱਜ ਮੈਂ ਇਹ ਪਾਣੀ ਕਢਵਾ ਸਕਦੀ ਆ ਜੇ ਤੁਸੀਂ ਕਹੋਗੇ ਗੱਟਕਾ ਇਹ ਤਾਂ ਫਿਰ ਬਾਰੀ ਸਾਰੀ ਗੱਟਕੇ ਦਾ ਪੈ ਜੇ ਨਹੀਂ ਪੈਂਦਾ ਤਾਂ ਵੇਟ ਕਰਨੀ ਪੈਣੀ ਆ ਇਹ ਹੁਣ ਪਾਣੀ ਹੈ ਇੱਕ ਬਹੁਤ ਥਾਵਾਂ ਤੇ ਸੀਵਰੇਜ ਪੌਣ ਕਰਕੇ ਪੱਟੀ ਵੀ ਹੋਈ ਆਫ ਹੈਗੀ ਆ ਹਫ਼ਤੇ ਤੱਕ ਚੱਲਣੀ ਪਊਗੀ ਉਸ ਤੋਂ ਬਾਅਦ ਸੜਕਾਂ ਬਣ ਜਾਣਗੀਆਂ ਨਿਕਾਸੀ ਦਾ ਪ੍ਰਬੰਧ ਵੀ ਹੋ ਜਾਊਗਾ ਨੌਜਵਾਨਾਂ ਨੇ ਕਿਹਾ ਗਰਾਊਂਡ ਬਣਦੇ ਹੋਊਗੇ ਹੋ ਜੂ ਟੋਪੇ ਵੀ ਸਾਫ਼ ਹੋ ਜਾਣਗੇ ਮੇਰੇ ਹੱਥ ਦਾ ਸਾਰਾ ਕੁਝ ਮੈਂ ਕਰਵਾਵਾਂਗਾ ਦੋ ਪਾ ਦੋ ਬਣੂਗੀ ਤਸੋਂ ਆਖੀ ਮੈਨੂੰ ਚਾਰ ਮੈਣ ਮੈਣ ਨੂੰ ਕਹਿ ਕੇ ਕਰ ਤੱਕੇ ਜਾਈ ਟਰੈਕਟਰ ਲਾ ਕੇ ਹੀ ਗੜਕਾ ਆਏ ਪਹਿਲਾਂ ਮੈਡਮ ਨਹੀਂ ਭਾਈ ਮਨ ਤੋਂ 3-4 ਸਾਲ ਹੋ ਗਏ ਤੱਕੇ ਖਾਂਦੇ ਦੋ ਮਹੀਨੇ ਦਾ ਹੋਏ ਕਮੇਟੀ ਪਣੀ ਫੇੜੀ ਰੋ ਦੋ ਮਹੀਨੇ ਚ ਦਸੋਂ ਕੀੜੀ ਕੰਮ ਕਰੇ ਤੁਸੀਂ ਜਿਹੜਾ ਦੋ ਜਿਹੜਾ ਨਹੀਂ ਹੋਣਾ ਕਦੋਂ ਦੇਖਦੇ ਨਹੀਂ ਜਦੋਂ ਬੱਸਿਆਂ ਦੀ ਬੱਚਿਆਂ ਦੀ ਬੱਸ ਬਲਟ ਨੂੰ ਜਿਆਦਾ ਕਰੂਗੇ ਤੁਸੀਂ ਦੱਸੋ ਮੈਨੂੰ ਕੁੜੀ ਦੀ ਲੱਤ ਟੁੱਟ ਗਈ ਕੌਣ ਜ਼ਿੰਮੇਵਾਰ ਦੱਸੋ ਤੁਸੀਂ ਨਾ ਹੁਣ ਮੈਨੂੰ ਦੋ ਤਰ੍ਹਾਂ ਦੇ ਬੰਦੇ ਪਤਾ ਲੱਗ ਜਾਂਦਾ ਜਦੋਂ ਮੈਂ ਲੋਕਾਂ ਨੂੰ ਜਾਨਦੀ ਜਿਵੇਂ ਆਹ ਬੋਲ ਕੇ ਹਟੇ ਮੈਡਮ ਜੀ ਤੁਸੀਂ ਆਏ 4 ਸਾਲ ਬਾਅਦ ਹੁਣ ਅਸੀਂ ਤਾਂ ਨਹੀਂ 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 ਦੱਸੋ ਕਦੋਂ ਆਏ ਮੈਂ ਕੰਮ ਕਢਾਵਾਂਗਾ ਖਰਚੇ ਬਣਾ ਦੇਣਾ ਮੈਂ ਆਉਂਦੀ ਰਹਿਣੀ ਆ ਤੁਹਾਨੂੰ ਲੱਗਦਾ ਕਿ ਮੈਡਮ ਜੀ ਮੇਰੇ ਇਹ ਜਿਹੇ ਕਰਾਉਣਾ ਚਾਹੋ ਜੀ ਜ਼ਰੂਰ ਮੈਂ ਇੱਕ ਗੱਲ ਦੱਸ ਰਹੀ ਆ ਖਰੜਾ ਹੁੰਨੇ ਆ ਪਰ ਇੱਧਰ ਆਹ ਮੁੰਡਾ ਬੋਲਦਾ 13 ਨੰਬਰ ਵਾਰਡ ਦਾ ਦੱਸ ਮੁੰਡੇ ਦਾ ਮਾਤਿਆ ਦੇਖੀ ਸੀ ਕਿ ਮੈਂ ਮੁਸ਼ਕਲਾਂ ਨਾ ਸਕੇ ਮੈਡਮ ਜੀ ਮੈਂ ਤੁਹਾਡੇ ਮੈਂ ਤੁਸੀਂ ਕਹਿ ਰਹੇ ਹੋ ਵੀ ਤੁਸੀਂ 2 ਮਹੀਨਿਆਂ ਚ ਕੀ ਕੀਤਾ ਮੈਡਮ ਜੀ ਮੈਂ ਤੁਹਾਡੇ ਨਾਲ ਹੁਣੇ ਚੱਲੂੰਗਾ ਤੁਸੀਂ ਇੱਕ ਕੰਮ ਗਣਾ ਦਿਓ ਜੀ ਇੱਕ ਕੰਮ ਗਣਾ ਦਿਓ ਮੇਰੇ ਏਰੀਆ ਦਾ ਪਾਸ ਮੈਨੂੰ ਖੇੜਦਾ ਨਹੀਂ ਮੇਰੇ ਏਰੀਆ ਦਾ ਗਣਾ ਦਿਓ ਜੀ ਮੈਂ ਕਹਿੰਨੀ ਆ ਵੀ 2 ਮਹੀਨੇ ਹੁਣੇ ਤੱਕ ਕਮੇਟੀ ਬਣਾਈ ਆ ਤੁਹਾਡੀ ਸੜਕ ਮੈਂ ਪਾਸ ਕਰਕੇ ਤੁਹਾਨੂੰ ਕਰ ਚੱਲੋ ਮੈਂ 2 2 ਮਹੀਨੇ ਵਿੱਚ ਗਣਾ ਦਿਓ ਜੀ ਦੱਸੋ ਗੜਕਾ ਨਹੀਂ ਦਿਆ ਜੀ ਗੜਕਾ ਜੀ 2 ਮਹੀਨੇ ਜਿੱਤੇ ਕਮਰਾ ਵੀ ਨਹੀਂ ਪੈਂਦਾ ਮੈਂ ਗਟਕਾ ਤਾਂ ਦੇ ਸਕਦੇ ਆ ਜੀ ਉਹ ਗਟਕਾ ਲੈ ਲਓ ਜਈ ਨਹੀਂ ਨਹੀਂ ਪਸੰਦ ਨਹੀਂ ਬਾਦ ਮੈਨੂੰ ਤੁਹਾਡੇ ਮੂੰਹ 'ਤੇ ਖੜੇ ਦੱਸੋ ਜੀ ਪ੍ਰਧਾਨ ਸਾਹਿਬ ਕਿ ਦੇ ਦੇਤੇ ਗਟਕਾ ਇੰਨਾ ਰੌਲਾ ਬੁਣਿਆ ਕਿ ਕੋਈ ਨਹੀਂ ਲਿੰਦੇ ਆਇਆ ਕਿ ਪਰ ਆਪਣੇ ਪੈਸੇ ਆਪਣੇ ਕਿ ਐਮਸੀ ਮੈਂ ਵੀ ਹਿੰਦੂਸਤਾਨ ਇੰਟਰ ਨਾਲਿਆਂ ਨੂੰ ਕਹਿੰਦਾ 500 ਬਾਦੋਂ 1000 ਰੁਪਏ ਸੜਕ ਬਣਾ ਲੈਣ ਠੀਕ ਦੋ ਅਫਸਰ ਵੀ ਆਲੇ ਸਾਰੇ ਆਲੇ ਚਲੋ ਹੁਣ ਫੇਰ ਲੈ ਲਓ ਮੈਂ ਤੁਹਾਨੂੰ ਦੋ ਦਿਨ ਨਹੀਂ ਕਰੀਂ ਤੁਸੀਂ ਪੁੱਛ ਸਕਦੇ ਵੀ ਮੈਂ ਤਾਂ ਕਦੇ ਨਾ ਗਟਕਾ ਨਹੀਂ ਦੇ ਚਲੋ ਤੁਸੀਂ ਦੱਸ ਦੋ ਜੀ ਮੇਰੀ ਮੇਰੀ ਗੱਲ ਹਾਂਜੀ ਤੁਸੀਂ ਦੱਸ ਦੋ ਕਹਾਂ ਆਪਾਂ ਚਲੋ ਮੇਰੇ ਪਾਣਾ ਹੀ ਨਹੀਂ ਵੀਰੇ ਜ਼ੋਰ ਲਾ ਲਵੇਂ ਪਾਣੀ ਨਿਕਲੇ ਨਹੀਂ ਸਕਦਾ ਕਿਤੇ ਵੀ ਪਾਣੀ ਨਹੀਂ ਨਿਕਲਦਾ ਇੱਕ ਮਿੰਟ ਰੁਕੋ ਇੱਕ ਮਿੰਟ ਰੁਕੋ ਹੁਣ ਆ ਪਾਣੀ ਦੇਖਣਾ ਵੀ ਕਿ ਇੱਧਰ ਕੈਮਰਾ ਆਉਣਾ ਤੇ ਅਸੀਂ ਹੀ ਰੋਣਗੇ ਜੀ ਮਾਈ ਬੈਲ ਮੈਂ ਤਾਂ ਵੀ ਨਾ ਕਰਾਇਆ ਪਿਆ ਮੋਡਰਨ ਪਿਛਲੇ ਕਿ ਬਤੌਰ ਐਮਐਲਏ ਮੀਡਮ ਇਹ ਸ਼ੁਰੂ ਕਰੇ ਡੈਰੀ ਨੰਬਰ ਆਡੀਓ ਲਿਆਓ ਐਮਲੀਜੈਂਟ ਬਤੌਰ ਐ ਪਹਿਲੇ ਤੁਹਾਡੇ 70 ਸਾਲਾਂ ਜੋ ਪ੍ਰੋਜੈਕਟ ਨਹੀਂ ਆਇਆ ਇੱਕ ਜੌਲੀ ਵਾਟਰ ਦੋ ਵੱਡੇ ਐ ਤਿੰਨ ਵੱਡੇ ਐ ਤਾਂ ਕਰੇਟ 400 ਟਰਾਂਸਫਾਰਮਰ ਇਹ ਬਤੌਰ ਐਮਐਲਏ ਮੇਂ ਚੀਜ਼ਾਂ ਲੈ ਕੇ ਹਾਂ ਸਾਡੇ ਵੀ ਲੋਕ ਇੱਕ ਮਿੰਟ ਰੁਕ ਜਿਓ ਪਹਿਲਾਂ ਤੁਸੀਂ ਕੰਪਲੀਟ ਕਰ ਲਓ ਦੂਜੇ ਨੰਬਰ ਤੇ ਹੁਣ ਸਾਡੀ ਕਮੇਟੀ ਬਣੀ ਜਦੋਂ ਕਮੇਟੀ ਆਚਾਈ ਹੁਣ ਸਾਡੇ ਕੋਲ ਹੈਗੀ ਪਾਵਰ ਸੜਕਾ ਬਣਾਉਣ ਤੁਹਾਡੀਆਂ ਨਿਕਾਸੀ ਦਾ ਪਾਉਂਦਾ ਸੀ ਜ ਬੜੇ ਨਿਕਾਸੀ ਨਹੀਂ ਪਾਵਰ ਪਾਉਣ ਤੇ ਤਰਸ਼ੂਲ ਚਲਾਉਂਦਾ ਹਾਲ ਕੋਈ ਨਹੀਂ ਸੌਣ ਪਾਵਰ ਨਹੀਂ ਤੁਹਾਡੀ ਸੜਕ ਨਹੀਂ ਮੈਂ ਹੁਣ ਕੋਈ ਤਰਸ਼ੂਲ ਜਾਂ ਕੋਈ ਚੱਕਰ ਚਲਾ ਕੇ ਕਰ ਜੇ ਕੋਈ ਪੂਰੇ ਜੇ ਕੋਈ ਐਮਰਜੈਂਸੀ ਆਦੀ ਇੱਕ ਬੰਦਾ ਕਮੇਟੀ ਦਾ ਕੋਈ ਵੀ ਨਹੀਂ ਆਉਂਦਾ ਉਰੇ ਦੱਸੋ ਇਨੂੰ ਬੁਲਾਈਏ ਮੇਰੀ ਗੱਲ ਸੁਣੋ ਇੱਕ ਮਿੰਟ ਕੈਬ ਨਹੀਂ ਆਉਂਦੀ ਬਾਈ ਕੈਬ ਵੀ ਨਹੀਂ ਆਉਂਦੀ ਬਾਈ ਫੋਨ 'ਚ ਸਾਰਾ ਕੁਝ ਦੋ ਮਿੰਟ ਪਹਿਲੇ ਉਹ ਵੀਰ ਆ ਕੇ ਗਿਆ ਹੁਣ ਉਹ ਵੀਰ ਕੋਈ ਨਾ ਕੋਈ ਟਾਂ ਸਾਰਿਆਂ ਸੁਣਦਾ ਹੈ ਜਿਹੜਾ ਨਾਲ ਕਮੇਚ ਰਹਿੰਦਾ ਉਹਨੂੰ ਪਤਾ ਹੁੰਦਾ ਤੁਸੀਂ ਮੇਰੇ ਨਾਲ ਚੱਲੋ ਜੀ ਕੋਈ ਸੜਕ 'ਤੇ ਲੰਘੀਏ ਮੈਂ ਤੁਸੀਂ ਮੇਰੇ ਨਾਲ ਬੈਠੋ ਆ ਜਾਓ ਚਲੋ ਚਲੋ ਬਹੁਤ 8 ਨੰਬਰ ਕਿ ਨਿਕਲੂਗਾ ਇਹਨਾਂ ਨੂੰ ਜਦੋਂ ਮਾਰਖੀ ਫਿਰ ਮੈਂ ਉਹੀ ਬਾਈ ਨੂੰ ਦੱਸ ਰਿਹਾ ਮੇਰੇ ਨਾਲ ਚੱਲ ਲੰਘ ਕੇ ਦਿਖਾ ਦੇ ਜਿਹਨਾਂ ਨੂੰ ਸੁਣੋ ਤਾਂ ਅਸੀਂ ਸਨਮਾਨ ਕਰੂਗੇ ਉਹ ਵੀ ਅਸੀਂ ਮੈਨੂੰ ਉਹ ਕਹਿ ਰਹੇ ਹਨ ਕਿ ਟੋਪੇ ਯਾਰ ਸੜਕ ਦੇ ਅੰਦਰ ਬੱਸ ਬੈਣੀ ਹੈ ਸੜਕ ਹੈ ਜੀ ਪਤਾ ਭਾਈਓ ਸੜਕ ਤੁਹਾਨੂੰ ਪਤਾ ਜਲਦੀ ਦੇ ਬਾਅਦ ਇੱਕ ਵੱਡੋ ਬਣੀ ਸੀ ਜਾਦਦੀ ਦੇ ਬਾਅਦ ਉਹ ਸੜਕ ਨਹੀਂ ਬਣੀ ਕਿਹੜੀ ਵਾਲੀ ਆ ਪਿੰਡ ਦੀ ਫਿਰਮੀ ਹੈ ਜੀ ਇਹ ਬਸ ਆਪਾਂ ਹੁਣ ਰਿਕਾਰਡ ਬਣਾਵਾਂਗੇ ਚਾਰ ਸਾਲ ਹੋ ਗਏ ਸਾਧ ਸਰਕਾਰ ਨੂੰ ਰਹਿ ਕੇ ਮੁੱਕੇ ਨਾਲ ਪਰ ਇਹਨਾਂ ਇੰਨਾ ਕਰ ਰਹੇ ਗਏ ਬਹੁਤ ਵੱਡਾ ਪਰਫਾਰਮੈਂਸ ਨੰਬਰ ਦੱਸੋ ਹੀ ਕੌਣ ਮੋਕਾ ਦੋ ਕਰੂਗੇ ਕੰਮ ਚਾਰ ਸਾਲ ਹੋ ਗਏ ਬਹੁਤ ਅੱਛੀ ਪਰਫਾਰਮੈਂਸ ਆ ਪਰ ਅਸੀਂ ਹੁਣ ਕਮੇਟੀ ਬਣੀ ਹੈ ਹਾਂਜੀ ਹੁਣ ਤੁਹਾਡੇ ਕੰਮ ਦੋ ਮਹੀਨੇ ਤਾਂ ਹੋ ਗਏ ਕਮੇਟੀ ਨੂੰ ਜੀ ਦੋ ਮਹੀਨੇ ਵਿੱਚ ਕਰ ਦੋ ਕਮੇਟੀ ਸਮਤੇ ਵੀ ਪਾਉਣੇ ਨੇ ਇਸ ਰਾਜ ਨੂੰ ਇੱਕ ਮਹੀਨੇ ਇੱਕ ਇੱਕ ਟੈਕ ਮਹੀਨਾ ਦੇ ਦੋ ਇੱਕ ਮਹੀਨਾ ਇੱਕ ਮੀਟਰ ਲੋ ਬੱਚੀ ਪਰਫਾਰਮੈਂਸ ਸੋਹਣੀ ਜੇ ਹੁਣ ਅਗਲੇ 2 ਮਹੀਨੇ ਚ ਕਰਦੇ ਉਹ ਵੀ ਮੰਨੂ ਅੱਜ ਮੇਰੇ ਪਿੰਡ ਵਿੱਚੋਂ ਸਭ ਤੋਂ ਜ਼ਿਆਦਾ ਵੋਟ ਪਈ ਤੁਹਾਨੂੰ ਜੀ ਪਰ ਮੇਰੇ ਪਿੰਡ ਦਾ ਸਭ ਤੇ ਪੂਰਾ ਹਾਲ ਹੈ ਉਹ ਦੇਖ ਲੋ ਮੈਨੂੰ ਸਾਰੇ ਹਲਕੇ ਨੇ ਪਾਈਏ ਸਾਰੇ ਹਲਕੇ ਨੇ ਪਾਈਏ ਮੈਨੂੰ ਵੋਟ ਨਹੀਂ ਪਿੰਡ ਦਾ ਰਾਜਕੀ ਤੋਂ ਪੁੱਛ ਨਹੀਂ ਪਿੰਡ ਦੇ ਸਾਰੇ ਨੇ ਜਿੱਤਾ ਸਾਨੂੰ ਜੀ ਕਿਉਂਕਿ ਇੰਨਾ ਇੱਕ ਦਾ ਮੁੱਲ ਮੋੜ ਦੋ ਵੀ ਕੰਮ ਥੋੜਾ ਬੁੱਧਾ ਤਾਂ ਕਰਦੇ ਆ ਮੈਂ ਤਾਂ ਕਹੀ ਜਾਂਦੀ ਆ ਵੀ ਥੋੜੀ ਸੜਕ ਦਾ ਪਾਸ ਲੱਗਦੇ ਜੀ ਇੱਕ ਜਾਣਿਆ ਬੰਦੇ ਜੀ ਸੜਕ ਦਾ ਪਾਸ ਨੂੰ ਕਿਆ ਕਰੇ ਜਰੂਰ ਦੇਖਣੇ ਤਾਂ ਤੁਹਾਨੂੰ ਲੱਗਦਾ ਹੀ ਕੋਈ ਤਾਂ ਮੈਨੂੰ ਸੜਕ ਤਾਂ ਬਣ ਜੂਗੀ ਆ ਪਾਣੀ ਨਹੀਂ ਨਿਕਲਣਾ ਅਸੀਂ ਇੱਥੇ ਰਹਿ ਰਹੇ ਬਰਿਆਲੀ ਵਾਲਿਆਂ ਨੇ ਨਿਕਲਣੇ ਨਹੀਂ ਦੇਣਾ ਜੀ ਹੋਜੂਗਾ ਹੋਜੂਗਾ ਉਹਨਾਂ ਤਾਂ ਮੰਨਾਂ ਕਰਦੇ ਪ੍ਰੈਸ਼ਰ ਪਾ ਕੇ ਸਾਡੇ ਤੇ ਪ ਇਹ ਪਾਣੀ ਇਹ ਹੀ ਕਹਿ ਰਹੀ ਹੈ ਵੀ ਮੈਂ ਤੁਹਾਨੂੰ ਪੰਜਾਬੀ ਚ ਦੱਸ ਦਿੰਦਾ ਕਿ ਕੰਮ ਮੇਰੀ ਗੱਲ ਸੁਣੇ ਇੱਕ ਕਿਟਾ ਦਾ ਮਰਨੀ ਤੱਕ ਰਿਹਾ ਹੈ ਮੈਂ ਸਾਰਾ ਉਹ ਦਿਨ ਵਾਰ ਆ ਦੇਖੋ ਉਸ ਨੂੰ ਵੀ ਉਹ ਸਾਹਮਣੇ ਵਾਲਾ ਦਿਖਾ ਦਿਓ ਗਟਰ ਲੀਕ ਹੁੰਦਾ ਜਿਹੜਾ ਆ ਵੀ ਕਹਿੰਦੇ ਹੋਣਾ ਨਹੀਂ ਫਿਰ ਉੱਪਰ ਕਰਵਾ ਦੇ